ਆਓ ਸਖੀ, ਆਓ ਸਖੀ ਸੰਤ ਪਾਸ ਸੇਵਾ ਲਾਗੀਐ, ਸੇਵਾ ਲਾਗੀਐ, ਸੇਵਾ ਲਾਗੀਐ, ਸੇਵਾ ਲਾਗੀਐ, ਸੇਵਾ ਲਾਗੀਐ। ਆਓ ਸਖੀ, ਆਓ ਸਖੀ ਸੰਤ ਪਾਸ ਸੇਵਾ ਲਾਗੀਐ। ਆਓ ਸਖੀ,
ਆਓ ਸਖੀ
ਸੰਤ ਪਾਸ ਸੇਵਾ ਲਾਗੀਐ, ਸੇਵਾ
ਲਾਗੀਐ, ਸੇਵਾ ਲਾਗੀਐ,
ਸੇਵਾ ਲਾਗੀਐ,
ਸੇਵਾ ਲਾਗੀਐ।
ਪੀਸੋ ਚਰਨ ਪਖਾਰ ਆਪ ਤਿਆਗੀਐ, ਪੀਸੋ ਚਰਨ ਪਖਾਰ ਆਪ ਤਿਆਗੀਐ। ਸੇਵਾ ਲਾਗੀਐ,
ਸੇਵਾ ਲਾਗੀਐ,
ਸੇਵਾ ਲਾਗੀਐ,
ਸੇਵਾ ਲਾਗੀਐ।
ਆਓ ਸਖੀ, ਆਓ ਸਖੀ ਸੰਤ ਪਾਸ ਸੇਵਾ ਲਾਗੀਐ। ਆਓ
ਸਖੀ,
ਆਓ ਸਖੀ ਸੰਤ ਪਾਸ ਸੇਵਾ ਲਾਗੀਐ। ਤਜ ਆਪ ਮਿਟੈ ਸੰਤਾਪ, ਤਜ ਆਪ ਮਿਟੈ ਸੰਤਾਪ, ਆਪ ਨਹਿ ਜਾਣਾਈਐ।
ਆਪ ਨਹਿ ਜਾਣਾਈਐ। ਸ਼ਰਨ ਗਹੀਜੈ ਮਾਨ ਲੀਜੈ, ਸ਼ਰਨ ਗਹੀਜੈ ਮਾਨ ਲੀਜੈ, ਕਰੇ ਸੋ ਸੁਖ ਪਾਈਐ।
ਕਰੇ ਸੋ ਸੁਖ ਪਾਈਐ।
ਸੇਵਾ ਲਾਗੀਐ,
ਸੇਵਾ ਲਾਗੀਐ,
ਸੇਵਾ ਲਾਗੀਐ,
ਸੇਵਾ ਲਾਗੀਐ।
ਆਓ ਸਖੀ, ਆਓ ਸਖੀ ਸੰਤ ਪਾਸ ਸੇਵਾ ਲਾਗੀਐ। ਆਓ ਸਖੀ, ਆਓ ਸਖੀ
ਸੰਤ ਪਾਸ
ਸੇਵਾ ਲਾਗੀਐ। ਕਰ ਦਾਸ ਦਾਸੀ ਤਜ ਉਦਾਸੀ,
ਕਰ ਦਾਸ ਦਾਸੀ ਤਜ ਉਦਾਸੀ।
ਆਓ ਸਖੀ, ਆਓ ਸਖੀ, ਆਓ ਸਖੀ ਸੰਤ ਪਾਸ ਸੇਵਾ ਲਾਗੀਐ। ਸੰਤ ਪਾਸ ਸੇਵਾ ਲਾਗੀਐ। ਕਰ ਦਾਸ ਦਾਸੀ ਤਜ ਉਦਾਸੀ, ਕਰ ਦਾਸ ਦਾਸੀ ਤਜ ਉਦਾਸੀ। ਆਓ ਸਖੀ ਸੰਤ ਪਾਸ। ਕਰ ਦਾਸ ਦਾਸੀ ਤਜ ਉਦਾਸੀ, ਕਰ ਦਿਨ ਰੈਣ, ਕਰ ਜੋੜ ਦਿਨ ਰੈਨ ਜਾਗੀਐ। ਆਓ ਸਖੀ, ਆਓ ਸਖੀ ਸੰਤ ਪਾਸ, ਸੇਵਾ ਲਾਗੀਐ, ਸੇਵਾ ਲਾਗੀਐ। ਕਰ ਦਾਸ
ਦਾਸੀ ਤਜ ਉਦਾਸੀ,
ਦਾਸੀ,
ਕਰ ਦਾਸ ਦਾਸੀ, ਤਜ ਉਦਾਸੀ, ਕਰ ਜੋੜ ਜੋੜ ਦਿਨ ਰੈਣ ਜਾਗੀਐ, ਕਰ ਜੋੜ ਦਿਨ ਰੈਣ ਜਾਗੀਐ।
ਕਰ ਦਾਸ ਦਾਸੀ ਤਜ ਉਦਾਸੀ,
ਕਰ ਦਾਸ ਦਾਸੀ ਤਜ ਉਦਾਸੀ,
ਕਰ ਜੋੜ ਦਿਨ ਰੈਨ ਜਾਗੀਐ, ਕਰ ਜੋੜ ਦਿਨ ਰੈਨ ਜਾਗੀਐ। ਸੇਵਾ ਲਾਗੀਐ, ਸੇਵਾ ਲਾਗੀਐ, ਸੇਵਾ ਲਾਗੀਐ, ਸੇਵਾ
ਲਾਗੀਐ।
ਆਓ ਸਖੀ, ਆਓ ਸਖੀ ਸੰਤ ਪਾਸ, ਸੇਵਾ ਲਾਗੀਐ। ਆਓ ਸਖੀ,
ਆਓ ਸਖੀ ਸੰਤ ਪਾਸ, ਸੇਵਾ ਲਾਗੀਐ।
ਆਓ ਸਖੀ, ਆਓ ਸਖੀ ਸੰਤ ਪਾਸ,
ਸੇਵਾ ਲਾਗੀਐ।
ਨਾਨਕ ਵਖਾਣੈ
ਗੁਰ ਬਚਨ ਜਾਣੈ,
ਨਾਨਕ ਵਖਾਣੈ
ਗੁਰ ਬਚਨ ਜਾਣੈ।
ਆਓ ਸਖੀ,
ਸਖੀ ਸਖੀ,
ਆਓ ਸਖੀ,
ਆਓ ਸਖੀ,
ਆਓ ਸਖੀ ਸੰਤ ਪਾਸ, ਸੇਵਾ ਲਾਗੀਐ। ਆਓ ਸਖੀ, ਆਓ ਸਖੀ ਸੰਤ ਪਾਸ, ਸੇਵਾ ਲਾਗੀਐ।
ਸੇਵਾ ਲਾਗੀਐ, ਸੇਵਾ ਲਾਗੀਐ, ਸੇਵਾ ਲਾਗੀਐ।
ਸੋ ਸਮਾਂ ਜੋ ਨਿਯਤ ਕੀਤਾ ਹੈ ਸਮਾਪਤ ਹੈ। ਬਸੰਤ ਕੀ ਵਾਰ ਦੀ ਅਖੀਰ। ਮੈਂ ਮਸ਼ਕੂਰ ਹਾਂ ਨਗਰ ਨਾਨੋਵਾਲ ਖੁਰਦ ਦੀ ਸਮੂਹ ਸਾਧ ਸੰਗਤ ਦਾ ਅਤੇ ਸਮੂਹ ਪ੍ਰਬੰਧਕ ਜਨਾਂ ਦਾ। ਹਰ ਸਾਲ ਇਸ ਪਾਵਨ ਸਥਾਨ ਤੇ ਮੈਨੂੰ ਹੁਕਮ ਦੇ ਕਰਕੇ ਸੰਗਤਾਂ ਦੇ ਦਰਸ਼ਨ ਕਰਵਾਉਂਦੇ ਹਨ ਪ੍ਰੋਫੈਸਰ ਕਮਲਦੀਪ ਸਿੰਘ ਜੀ, ਜੋ ਦਾਸ ਨੂੰ ਬਹੁਤ ਪਿਆਰ ਬਖਸ਼ਦੇ ਹਨ। ਸਾਰੀ ਹੀ ਸੰਗਤ, ਸਾਰੇ ਹੀ ਪ੍ਰਬੰਧਕ ਜਨ, ਸਰਦਾਰ ਮੋਹਨ ਸਿੰਘ ਜੀ ਬਹੁਤ ਸਾਡੇ ਸਤਿਕਾਰਯੋਗ ਨੇ। ਅਸੀਂ ਇਹਨਾਂ ਦੇ ਬੱਚਿਆਂ ਵਰਗੇ ਹਾਂ ਤੇ ਇਹਨਾਂ ਤੋਂ ਬਹੁਤ ਸਿੱਖਿਆਵਾਂ ਮਿਲਦੀਆਂ ਸਾਨੂੰ। ਵੀਰ ਰਵਿੰਦਰ ਸਿੰਘ ਜੀ, ਸਾਰੇ ਪ੍ਰਬੰਧਕ ਜਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਇਸ ਪਾਵਨ ਸਥਾਨ ਦੇ ਨਾਲ ਜਿੱਥੇ ਆਪ ਜੀਆਂ ਦਾ ਨਾਤਾ ਜੁੜਿਆ ਹੋਇਆ, ਉੱਥੇ ਦਾਸ ਦਾ ਵੀ ਇਸ ਪਾਵਨ ਸਥਾਨ ਦੇ ਨਾਲ ਬਹੁਤ ਗੂੜਾ ਸੰਬੰਧ ਹੈ। ਬਚਪਨ ਇਹਨਾਂ ਮਹਾਂਪੁਰਸ਼ਾਂ ਦੀ ਗੋਦ ਦੇ ਵਿੱਚ, ਇਹਨਾਂ ਦੀ ਚਰਨ ਸ਼ਰਨ ਦੇ ਵਿੱਚ ਹੀ ਰਹਿ ਕਰਕੇ ਗੁਜ਼ਰਿਆ ਹੈ। ਸੋ ਉਹ ਚੀਜ਼ ਦਾ ਅਸਰ ਜੋ ਉਹਨਾਂ ਦੀ ਸੰਗਤ ਦਾ ਹੈ, ਉਹ ਵਡਮੁੱਲਾ ਹੈ। ਉਹਦਾ ਰੋਮ ਰੋਮ ਰਿਣੀ ਹੈ, ਕਿਉਂਕਿ ਕਈ ਵਾਰੀ ਹੁੰਦਾ ਨਾ ਕਿ ਸਾਨੂੰ ਕੋਈ ਸੰਗਤ ਨਾ ਪ੍ਰਾਪਤ ਹੋਵੇ ਨਾ, ਸਤ ਸੰਗਤ, ਸੱਚੀ ਸੰਗਤ, ਤੇ ਮਨੁੱਖ ਦਾ ਪਤਾ ਨਹੀਂ ਮਨ ਕਿਹੜੇ ਪਾਸੇ ਨੂੰ ਤੁਰ ਪੈਣਾ ਹੈ। ਮਹਾਂਪੁਰਸ਼ਾਂ ਦੀ ਸੰਗਤ ਰਹੀ, ਸ਼ਾਇਦ ਇਸੇ ਕਰਕੇ ਇਸ ਰਸਤੇ ਦੇ ਉੱਪਰ ਉਹਨਾਂ ਨੇ ਆਪ ਕਿਰਪਾ ਕਰਕੇ ਤੋਰ ਲਿਆ। ਉਹਨਾਂ ਦੀ ਅਸੀਸ ਦੇ ਵਿੱਚ ਬੜਾ ਕੁਝ ਹੁੰਦਾ ਸੀ, ਉਹਨਾਂ ਦੀ ਬਲੈਸਿੰਗ ਦੇ ਵਿੱਚ ਸਾਰੇ ਸੁੱਖ ਸਨ, ਸਾਰੀਆਂ ਦਾਤਾਂ ਸਨ। ਕੌਣ ਕਿਹੜੀ ਦਾਤ ਦੀ ਇੱਛਾ ਰੱਖਦਾ ਹੈ, ਉਹਨੂੰ ਉਹਦੀ ਝੋਲੀ ਵਿੱਚ ਪੈ ਜਾਂਦੀ ਹੈ। ਬਚਪਨ ਤੋਂ ਹੀ ਗੁਰਬਾਣੀ ਦੇ ਨਾਲ ਨਾਤਾ ਜੁੜਿਆ ਰਿਹਾ। ਸ਼ਾਇਦ ਮਹਾਂਪੁਰਸ਼ਾਂ ਦੇ ਅੰਦਰ ਦੀ ਅਸੀਸ ਵੀ ਇਸੇ ਤਰ੍ਹਾਂ ਦੀ ਸੀ ਕਿ ਅੱਜ ਸਤਿਗੁਰ ਦੀ ਰਹਿਮਤ ਨਾਲ ਗੁਰਬਾਣੀ ਸ਼ਬਦ ਕੀਰਤਨ ਦਾ ਗਾਇਨ ਸਤਿਗੁਰ ਆਪ ਕਿਰਪਾ ਕਰਕੇ ਕਰਵਾਉਂਦੇ ਹਨ। ਫਿਰ ਇੱਥੋਂ ਤੱਕ ਹੀ ਸਫ਼ਰ ਨਹੀਂ, ਪ੍ਰੋਫੈਸਰ ਸਾਹਿਬ ਜੀ ਹੋਰੀ ਆਪ ਜੀ ਨਾਲ ਕਾਫੀ ਸਾਂਝ ਪਾ ਦਿੰਦੇ ਹਨ।
ਸ਼ਬਦ ਦੇ ਇਸ ਜਹਾਜ਼ ਤੇ ਚੜ੍ਹਨ ਤੇ ਮਹਾਂਪੁਰਸ਼ਾਂ ਦੀ ਕਿਰਪਾ ਦੇ ਨਾਲ ਜਿੱਥੇ ਦੇਸਾਂ ਵਿਦੇਸ਼ਾਂ ਦੇ ਵਿੱਚ ਸੇਵਾਵਾਂ ਕਰਨ ਦਾ ਸੁਭਾਗ ਪ੍ਰਾਪਤ ਹੋਇਆ, ਉੱਥੇ ਸਿੱਖ ਦੀ ਜੋ ਪੂਰਨ ਆਸਥਾ ਹੈ, ਸਿੱਖਾਂ ਦਾ ਜੋ ਮੱਕਾ ਹੈ, ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਦੀ ਉਹ ਪਾਵਨ ਪਵਿੱਤਰ ਨਗਰੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਵੀ ਸੇਵਾਵਾਂ ਕਰਨ ਦਾ ਸੁਭਾਗ ਮਿਲ ਰਿਹਾ ਹੈ। ਇਹ ਉਸ ਸੰਗਤ ਦੀ ਬਦੌਲਤ ਹੈ, ਉਸ ਮਹਾਂਪੁਰਸ਼ਾਂ ਦੀ ਅਸ਼ੀਰਵਾਦ ਦੀ ਬਦੌਲਤ ਹੈ, ਜਿਨ੍ਹਾਂ ਦੀ ਸੰਗਤ ਵਿੱਚੋਂ ਉਹ ਗੁਣ ਮਿਲੇ, ਉਹ ਰਹਿਮਤਾਂ ਹੋਈਆਂ, ਉਹ ਬਖਸ਼ਿਸ਼ਾਂ ਹੋਈਆਂ। ਅੱਜ ਉਸ ਬਖਸ਼ਿਸ਼ ਸਦਕਾ ਜਿੱਥੇ ਗੁਰੂ ਰਾਮਦਾਸ ਜੀ ਦੇ ਪਾਵਨ ਸਥਾਨ ਤੇ ਚਰਨ ਧੂੜੀ ਪ੍ਰਾਪਤ ਕਰਨ ਦਾ ਸੁਭਾਗ ਮਿਲਦਾ ਹੈ, ਉੱਥੇ ਦੇਸਾਂ ਵਿਦੇਸਾਂ ਵਿੱਚ ਸੰਗਤਾਂ ਦਾ ਪਿਆਰ ਝੋਲੀ ਵਿੱਚ ਪੈਂਦਾ ਹੈ। ਔਰ ਉਸ ਤੋਂ ਵੀ ਮੈਂ ਵੱਡਾ ਵਡਭਾਗਾ ਹੁੰਦਾ ਹਾਂ ਜਦੋਂ ਮੈਂ ਆਪਣੇ ਇਸ ਨਗਰ ਦੇ ਵਿੱਚ ਆਉਂਦਾ ਹਾਂ, ਕਿਉਂਕਿ ਨਾਨਵਲ ਖੁਰਦ ਅਤੇ ਮੇੜਾ ਕੋਈ ਵੱਖਰਾ ਨਹੀਂ, ਇਹ ਦੋਨੇ ਇੱਕ ਨੇ। ਮੈਂ ਸੋਚ ਰਿਹਾ ਸੀ ਸਾਡੀਆਂ ਜ਼ਮੀਨਾਂ ਇੱਕ ਦੂਜੇ ਦੇ ਪਿੰਡਾਂ ਦੇ ਵਿੱਚ ਹੈ, ਸਾਡੀ ਸਾਂਝ ਇਤਨੀ ਗੂੜ੍ਹੀ ਹੈ ਕਿ ਜਿੱਥੇ ਵੀ ਅਸੀਂ ਇੱਕ ਦੂਜੇ ਨੂੰ ਮਿਲਦੇ ਸਾਨੂੰ ਇਹ ਨਹੀਂ ਲੱਗਦਾ ਕਿ ਉਹ ਫਲਾਣੇ ਨਗਰ ਦਾ ਹੈ, ਉਹ ਦੂਸਰੇ ਨਗਰ ਦਾ, ਬਲਕਿ ਅਸੀਂ ਇਹ ਕਹਿੰਦੇ ਹਾਂ ਕਿ ਸਾਡਾ ਆਪਣੇ ਨਗਰ ਦਾ ਹੈ। ਸਾਡੀ ਇਤਨੀ ਕਿ ਇੱਕ ਦੂਜੇ ਨਾਲ ਸਾਂਝ ਹੈ, ਪੀੜ੍ਹੀ ਗੰਢ ਹੈ। ਸਤਿਗੁਰ ਕਿਰਪਾ ਕਰੇ ਇਹ ਪ੍ਰੇਮ ਸਾਡਾ ਸਦਾ ਲਈ ਬਣਿਆ ਰਵੇ, ਅੰਗ ਸੰਗ ਨਿਭ ਜਾਵੇ। ਸੋ ਇਸ ਨਗਰ ਦੇ ਵਿੱਚ ਆ ਕਰਕੇ ਮੈਨੂੰ ਬੜਾ ਮਾਣ ਮਹਿਸੂਸ ਹੁੰਦਾ, ਕਿਉਂਕਿ ਮੈਂ ਆਪਣੇ ਘਰ ਵਿੱਚ ਜਦੋਂ ਆਉਂਦਾ ਹਾਂ ਤਾਂ ਮੈਨੂੰ ਇਸ ਗੱਲ ਦਾ ਬੜਾ ਫਖਰ ਮਹਿਸੂਸ ਹੁੰਦਾ ਹੈ ਕਿ ਮੈਂ ਵੀ ਇਸ ਇਲਾਕੇ ਦਾ, ਇਸ ਨਗਰ ਦਾ ਇੱਕ ਛੋਟਾ ਜਿਹਾ ਨੁਮਾਇੰਦਾ ਹਾਂ, ਇੱਕ ਛੋਟਾ ਜਿਹਾ ਇਸ ਨਗਰ ਦਾ ਮੈਂਬਰ ਹਾਂ। ਸੋ ਮੈਨੂੰ ਇਸ ਗੱਲ ਦਾ ਬੜਾ ਮਾਣ ਹੁੰਦਾ ਜਦੋਂ ਆਪ ਸਾਰੇ ਹੀ ਦਾਸ ਨੂੰ ਪਿਆਰ ਕਰਦੇ ਹੋ, ਪ੍ਰੇਮ ਬਖਸ਼ਦੇ ਹੋ, ਬੜਾ ਮਾਣ ਮਹਿਸੂਸ ਹੁੰਦਾ ਹੈ। ਮੈਂ ਆਪ ਜੀ ਦੀਆਂ ਅਸੀਸਾਂ ਦੇ ਨਾਲ ਆਪਣੀਆਂ ਝੋਲੀਆਂ ਨੂੰ ਭਰ ਕੇ ਲੈ ਜਾਂਦਾ ਹਾਂ। ਸੋ ਕਿਰਪਾ ਕਰਨੀ, ਇਸੇ ਤਰ੍ਹਾਂ ਅਸੀਸ ਬਖਸ਼ਣੀ, ਗੁਰੂ ਕਿਰਪਾ ਕਰਕੇ ਸਵਾਸਾਂ ਦੇ ਨਾਲ ਸਿੱਖੀ ਨਿਭਾ ਲਵੇ ਅਤੇ ਗੁਰੂ ਰਾਮਦਾਸ ਆਪਣੇ ਚਰਨਾਂ ਦੇ ਵਿੱਚ ਜਿਤਨੀ ਵੀ ਸੇਵਾ ਹੈ ਉਹ ਲੈ ਲਵੇ। ਸਤਿਗੁਰ ਮਿਹਰਾਮਤ ਕਰਨ। ਆਓ, ਹੁਕਮ ਹੋਇਆ ਹੈ ਥੋੜਾ ਸਮਾਂ ਹੋਰ ਆਪ ਜੀ ਦੀ ਹਾਜ਼ਰੀ ਦੇ ਵਿੱਚ ਸ਼ਬਦ ਗਾਇਨ ਕਰਾਂ ਜੀਓ। ਗੁਰੂ ਦੀ ਹਜ਼ੂਰੀ ਦੇ ਵਿੱਚ ਆਓ ਮਿਲ ਕਰਕੇ ਸ਼ਬਦ ਗਾਇਨ ਕਰੀਏ ਜੀ।